ਲਗਾਤਾਰ ਉਪਰਾਲੇ ਕਰ ਰਹੀ ਹੈ ਪੰਛੀਆਂ ਦੇ ਗਰਮੀ ਕਰਕੇ ਪੀਣ ਲਈ ਪਾਣੀ ਲਈ, ਕੀ ਕਹੋਗੇ ਉਹਦੇ ਲਈ?
ਸਰ, ਪਹਿਲਾਂ ਤਾਂ ਜੈ ਮਾਤਾ ਦੀ ਜੀ। ਸਟੈਪ ਆਨ ਸੋਸਾਇਟੀ ਵੱਲੋਂ ਤਾਂ ਪਿਛਲੇ ਕਈ ਸਾਲਾਂ ਤੋਂ ਇਹ ਜਿਹੜਾ ਉਪਰਾਲਾ ਹੈ ਲਗਾਤਾਰ ਚੱਲ ਰਿਹਾ ਹੈ ਜੀ। ਘਰ ਘਰ ਮਤਲਬ ਪੰਛੀਆਂ ਲਈ ਪਾਣੀ ਵਾਲੇ ਭਾਂਡੇ ਦਿੱਤੇ ਜਾਂਦੇ ਨੇ। ਇਸ ਵਾਰ ਵੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਇਹਦੇ ਅਧੀਨ ਅਸੀਂ ਦੂਸਰੀ ਤੀਸਰੀ ਵਾਰੀ ਇਸ ਵਾਰੀ ਲਾ ਕੇ ਸਾਲ ਭਾਂਡੇ ਵੰਡ ਰਹੇ ਹਾਂ। ਸਾਡੇ ਭਰਾ ਅਸ਼ਵਨੀ ਵੀਰ ਜੀ ਵੱਲੋਂ ਸਾਨੂੰ ਇਸ ਉਪਰਾਲੇ ਲਈ ਬਹੁਤ ਹੀ ਵਧੀਆ ਅਹਿਮ ਸਹਿਯੋਗ ਮਿਲਦਾ ਹੈ ਜੀ ਤੇ ਗਊਧਾਮ ਦੇ ਹਰ ਇੱਕ ਐਕਟੀਵਿਟੀ ਲਈ ਇਹਨਾਂ ਵੱਲੋਂ ਸਾਨੂੰ ਬਹੁਤ ਵੱਡੀ ਥਾਪਣਾ ਹੈ, ਜਿਨ੍ਹਾਂ ਦੇ ਇਸ ਤਰ੍ਹਾਂ ਸਹਿਯੋਗ ਸਦਕਾ ਇਹ ਉਪਰਾਲੇ ਚੱਲਦੇ ਰਹਿੰਦੇ ਨੇ।
ਕੀ ਸੰਦੇਸ਼ ਹੈ ਲੋਕਾਂ ਨੂੰ ਜੀ, ਵੀ ਆਉਣ ਵਾਲੇ ਸੁਸਾਇਟੀ ਹੋਰ ਕੀ ਕਾਰਿਆ ਕਰ ਰਹੀ ਹੈ ਜੀ?
ਸੁਸਾਇਟੀ ਮਤਲਬ ਐਜੂਕੇਸ਼ਨ ਵਿੰਗ ਦੇ ਵਿੱਚ ਜੀ, ਗਊ ਧਾਮ ਹਸਪੀਟਲ ਦੇ ਰੂਪ ਦੇ ਵਿੱਚ ਜੀ, ਜਿੰਨੀਆਂ ਬੇਸਹਾਰਾ ਅਵਾਰਾ, ਸੌਰੀ, ਮਤਲਬ ਅਵਾਰਾ ਪਸ਼ੂ ਪੰਛੀ ਸੜਕ ਤੇ ਜਾਂ ਕੋਈ ਵੀ ਗਊ ਵੰਸ਼ ਸੜਕ ਤੇ ਫਿਰਦਾ ਹੈ, ਕੋਈ ਜ਼ਖਮੀ ਹਾਲਤ 'ਚ ਹੈ ਜਾਂ ਕੋਈ ਬਿਮਾਰ ਹੈ, ਉਸ ਨੂੰ ਆਪਣੀ ਐਂਬੂਲੈਂਸ ਰਾਹੀਂ ਗਊ ਧਾਮ ਦੇ ਵਿੱਚ ਲਿਜਾ ਕੇ ਠੀਕ ਕਰਨ ਦੀ, ਇਲਾਜ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹਨੂੰ ਇੱਕ ਸਹੀ ਆਰਾਮਦਾਇਕ ਜ਼ਿੰਦਗੀ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।